ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ, ਕਿਸ ਸੂਟ ਦਾ ਕਿੰਨਾ ਪ੍ਰਾਈਸ ਹੈਗਾ ਤੇ ਕਿਸ ਸਟੱਫ ਦੇ ਉੱਪਰ ਰੈਡੀ ਕੀਤਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਆਪਣੇ ਚੈਨਲ ਨੂੰ ਵੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹੋ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੀਆਂ ਆਪਣਾ ਘਰ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ। ਹੁਣ ਆ ਜਾਈਏ ਆਪਾਂ ਸੂਟਾਂ ਦੇ ਉੱਪਰ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ ਸੂਟ ਦੀ ਫੁੱਲ ਲੁੱਕ ਕੁਝ ਇਸ ਟਾਈਪ ਦੀ ਆ। ਇਹ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕੀਤਾ ਵੀਰੇ, ਐਸਕੇ ਦੀ ਕਾਟਨ ਦੇ ਉੱਪਰ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋਗੇ ਇਹ ਐਸਕੇ ਦਾ ਸਟੈਂਪ ਲੱਗੀ ਹੋਈ ਹੈਗੀ। ਬਹੁਤ ਹੀ ਸੋਹਣਾ ਸੌਫਟ ਸਟੱਫ ਆ, ਚੈੱਕ ਵਾਲਾ ਸਟੱਫ ਆ। ਇਹ ਘੇਰੇ ਦਾ ਵਰਕ ਹੈਗਾ। ਜਿਹੜਾ ਆਪਾਂ ਨੇ ਘੇਰਾ ਰੈਡੀ ਕੀਤਾ ਜੀ, ਇੱਕ ਇੰਚ ਦੇ ਅੰਦਰ ਅੰਦਰ ਰੈਡੀ ਕੀਤਾ ਹੋਇਆ। ਇੱਕੀ ਤੋਂ ਬਾਅਦ ਕਸਟਮਰ ਆਪਣੀ ਜਿੰਨੀ ਮਰਜ਼ੀ ਮੈਜ਼ਰਮੈਂਟ ਰੱਖ ਸਕਦਾ ਹੈਗਾ, ਬਟ ਆਪਾਂ ਨੇ ਜਿਹੜਾ ਰੈਡੀ ਕੀਤਾ ਇਸ ਦੇ ਅਕੋਰਡਿੰਗ ਕੀਤਾ ਜੀ। ਬਹੁਤ ਹੀ ਸੋਹਣਾ ਘੇਰੇ ਦਾ ਵਰਕ ਕੀਤਾ ਹੈ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ ਬਿਲਕੁਲ। ਇਹਦੇ ਨਾਲ ਜਿਹੜਾ ਆਪਾਂ ਨੇ ਲਗਵਾਇਆ ਜੀ, ਪਿਓਰ ਮਸਲੀਨ ਦਾ ਦੁਪੱਟਾ ਲਗਵਾਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਪ੍ਰਿੰਟਡ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਹੈਗਾ। ਬੋਥ ਸਾਈਡ ਤੇ ਪੈਨਲ ਬਣਦੇ, ਨੀਚੇ ਘੇਰਾ ਬਣਦਾ। ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਆ, ਪੌਂਚਿਆਂ ਦੇ ਉੱਪਰ ਵਰਕ ਨਹੀਂ ਹੋਏਗਾ ਹੈਗਾ ਜੀ, ਬਾਹਾਂ ਦੇ ਉੱਪਰ ਵਰਕ ਕੀਤਾ ਹੋਇਆ। ਇਹਦਾ ਜਿਹੜਾ ਪ੍ਰਾਈਸ, ਸਾਰੇ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਅਲੱਗ-ਅਲੱਗ ਹੋਊਗਾ ਜੀ। ਇਹਦਾ ਜਿਹੜਾ ਐਸਕੇ ਦੇ ਉੱਪਰ ਵਿਦ ਦੁਪੱਟਾ ਪ੍ਰਾਈਸ ਹੈਗਾ ਹੈਗਾ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸੇਮ ਐਸ it is work ਜਿਹੜਾ ਮਾਡਲ ਵਾਲਾ ਆਪਾਂ ਨੇ ਕੀਤਾ ਹੋਇਆ ਜੀ। ਫਸਟ ਫਸਟ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਬਰਬਰੀ ਦੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਥਰਡ ਸੂਟ ਵੀ ਆਪਾਂ ਨੇ ਬਰਬਰੀ ਦੀ ਕਾਟਨ ਦੇ ਉੱਪਰ ਕੀਤਾ ਹੋਇਆ ਹੈਗਾ, ਸੇਮ ਐਜ਼ it is ਇਹੀ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਲਗਵਾਇਆ ਸੀ, ਪਿਓਰ ਦਾ ਲਗਵਾਇਆ ਹੈਗਾ। ਪਿਓਰ ਦਾ ਦੁਪੱਟਾ ਲਗਵਾ ਕੇ ਟਾਈ ਐਂਡ ਡਾਈ ਦਾ ਦੁਪੱਟਾ ਜਿਹੜਾ ਆਪਾਂ ਨੇ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ। ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਬਿਲਕੁਲ ਦਿਖਾ ਦਿੰਦੀ ਹਾਂ ਜੀ। ਇਹ ਵਾਲਾ ਦੁਪੱਟਾ ਇਹਦੇ ਨਾਲ ਆਪਾਂ ਨੇ ਡਾਈ ਕਰਵਾਇਆ ਹੋਇਆ ਹੈਗਾ, ਟਾਈ ਐਂਡ ਡਾਈ ਦਾ ਦੁਪੱਟਾ ਕਰਵਾਇਆ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਡਿਜ਼ਾਈਨ ਸੇਮ ਇਹੀ ਆ, ਤਾਂ ਕਰਕੇ ਮੈਂ ਓਪਨ ਨਹੀਂ ਕਰ ਰਹੀ ਹੈਗੀ। ਇਹਦੀਆਂ ਬਾਹਾਂ ਦਾ ਡਿਜ਼ਾਈਨ ਆ ਗਿਆ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਬਾਹਾਂ ਦਾ ਡਿਜ਼ਾਈਨ ਦਿਖਾ ਦਿੰਦੀ ਹਾਂ ਕਲੋਜ਼ ਤੋਂ। ਇਹ ਵਾਲਾ ਡਿਜ਼ਾਈਨ ਬਾਹਾਂ ਦਾ ਆ ਗਿਆ। ਅਗਰ ਤੁਸੀਂ ਕਹੋ, ਕੋਈ ਗੱਲ ਨਹੀਂ, ਮੈਂ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ। ਫਿਰ ਮੈਨੂੰ ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਓਪਨ ਕਰਕੇ ਦਿਖਾ ਦਿੰਦੇ ਜੀ। ਇਹ ਦੇਖੋ, ਇਹ ਵਾਲਾ ਵਰਕ ਕੀਤਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ ਜੀ। ਇਹਦੇ ਵਿੱਚ ਜਿਹੜਾ ਇਹ ਵਾਲਾ ਸੂਟ ਵੀ ਆਪਣੇ ਕੋਲ ਦੋਨੋਂ ਰੈਡੀ ਟੂ ਡਿਸਪੈਚ ਨੇਗੇ। ਇਹਦਾ ਜਿਹੜਾ ਪ੍ਰਾਈਜ਼ ਹੈ, ਇਹਦਾ ਪ੍ਰਾਈਜ਼ ਹੈ ਬਾਈ ਸੌ ਰੁਪਏ ਦੇ ਵਿੱਚ ਜਿਹੜਾ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ ਜੀ ਇਹ ਵਾਲਾ ਸੂਟ। ਇੱਕ ਆਪਾਂ ਨੇ ਇਹਦੇ ਵਿੱਚ ਫੇਰ ਕੀਤਾ ਗਾ, ਬਰਬਰੀ ਦੇ ਉੱਪਰ ਹੀ ਰੈਡੀ ਕੀਤਾ ਜੀ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈਗੀ।
ਹਾਂਜੀ, ਇੱਕ ਆਪਾਂ ਨੇ ਫੇਰੇ ਵਾਲਾ ਬਰਬਰੀ ਸਟੱਫ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵੀ ਬਹੁਤ ਸੋਹਣਾ ਸਟੱਫ ਹੈਗਾ, ਤੁਸੀਂ ਦੇਖ ਸਕਦੇ ਹੋ। ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ, ਸੇਮ ਐਸ ਟੀ ਜੀ ਵਰਕ ਕੀਤਾ ਹੋਇਆ ਹੈਗਾ ਇਹਦੇ ਵੀ। ਐਂਡ ਇਹ ਆ ਗਿਆ ਇੱਧਰ, ਇੱਧਰੋਂ ਦਿਖਾਉਂਦੀ ਸੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਇਹਦਾ ਜਿਹੜਾ ਪ੍ਰਾਈਜ਼ ਹੈਗਾ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ ਇਹ ਵਾਲਾ ਸੂਟ। ਇੱਕ ਆਪਾਂ ਨੇ ਇਹ ਵਾਲਾ ਕੀਤਾ ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ। ਇਹ ਵਿਦ ਦੁਪੱਟਾ, ਆਪਣਾ ਕੋਟਾ ਡੋਰੀਆ ਦਾ ਦੁਪੱਟਾ ਲਗਵਾਇਆ ਕਸਟਮਰ ਨੇ ਇਹ ਵਾਲਾ। ਇਹ ਦੁਪੱਟਾ ਸੂਟ ਜਿਹੜਾ ਹੈਗਾ ਉੱਨੀ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ ਇਹ ਵਾਲਾ ਜਿਹੜਾ ਹੈਗਾ ਜੀ। ਇੱਕ ਆਪਾਂ ਨੇ ਕੀਤਾ ਜ਼ਬਰਜੱਟ ਸਟੱਫ ਦੇ ਉੱਪਰ, ਸੇਮ ਆਹੀ ਕਲਰ ਹੈ, ਇਹੀ ਵਰਕ ਹੈ, ਕਿਉਂਕਿ ਇਹਦੇ ਨੀਚੇ ਥੋੜ੍ਹੀ ਜਿਹੀ ਹਲੇ ਫੋਮ ਉਤਾਰਨ ਵਾਲੀ ਰਹਿੰਦੀ ਹੈ, ਤਾਂ ਕਰਕੇ ਵਾਈਟ ਹੈ ਜਿਹੜਾ ਥੋੜ੍ਹਾ ਜਿਹਾ ਦਿਸ ਰਿਹਾ ਹੈਗਾ। ਨੀਚੇ ਫੋਮ ਲਾ ਕੇ ਵਰਕ ਕਰਦੇ ਹੁੰਦੇ ਆ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ, ਇਹ ਤੇਰਾਂ ਸੌ ਰੁਪਏ ਦੇ ਵਿੱਚ ਆਪਾਂ ਨੇ ਰੈਡੀ ਟੂ ਡਿਸਪੈਚ ਹੈਗਾ। ਇਹ ਵਾਲੇ ਸਾਰੇ ਸੂਟ ਆ ਜਿਹੜੇ ਰੈਡੀ ਟੂ ਡਿਸਪੈਚ ਨੇ ਜੀ। ਇਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਜੀ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਤੁਸੀਂ ਸੇਮ ਵਰਕ ਕਿਸੇ ਵੀ ਕਲਰ ਦੇ ਉੱਪਰ ਕੰਬੀਨੇਸ਼ਨ, ਕਿਸੇ ਵੀ ਕਲਰ ਐਂਡ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਤਾਂ ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਆ। ਅਗਰ ਸਾਡੇ ਕੋਲੋਂ ਸਟੱਫ ਬਾਏ ਕਰਕੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਟੱਫ ਲੈ ਕੇ ਵੀ ਵਰਕ ਕਰਵਾ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਲਾਈਕ ਸ਼ੇਅਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਵੀਡੀਓ ਦੇ ਨਾਲ ਦੇ ਦੇਖ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਕਈ ਮੇਰੀਆਂ ਭੈਣਾਂ ਨਾ ਵੀਡੀਓ ਦੇਖ ਕੇ ਛੱਡ ਜਾਂਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸੋ ਉਹ ਸਬਸਕ੍ਰਾਈਬ ਕਰ ਲਿਓ ਜੀ। ਅਗਰ ਸੂਟ ਸੋਹਣੇ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਅਤੇ ਜਿਹੜੀ ਮੇਰੀਆਂ ਭੈਣਾਂ ਘਰ ਤੋਂ ਬੈਠ ਕੇ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਚਾਹੁੰਦੀਆਂ ਨੇ, ਉਹਨਾਂ ਤੱਕ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਹੁੰਚਾਇਆ ਕਰੋ ਜੀ। ਵੈਸੇ ਜਿੰਨੇ ਵੀ ਆਪਾਂ ਵੀਡੀਓ ਦੇ ਵਿੱਚ ਸੂਟ ਪਾਣੇ ਹੁੰਦੇ ਆ, ਸਾਰੇ ਹੀ ਤਕਰੀਬਨ ਸੋਲਡ ਹੋ ਜਾਂਦੇ ਨੇ। ਅਗੇਨ ਆਪਾਂ ਜਿਹੜੇ ਆ ਆਰਡਰ ਦੇ ਉੱਪਰ ਰੈਡੀ ਕਰਦੇ ਹਾਂ ਜੀ। ਇਹ ਸਾਰੇ ਸੂਟ ਆਪਣੇ ਕੋਲੇ ਫਿਲਹਾਲ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਅਠਾਨਵੇਂ ਪੰਜ ਚੁਰੰਜਾ ਵਾਲਾ ਨੰਬਰ ਨਹੀਂ ਲੱਗਦਾ ਤਾਂ ਤਿਰਾਸੀ ਛੇ ਸੌ ਪੰਜ ਤਰਤਾਲੀ ਇੱਕ ਛਿਆਨਵੇਂ ਵਾਲੇ ਨੰਬਰ ਤੇ ਵੀ ਤੁਸੀਂ ਮੈਨੂੰ ਕਾਲ ਜਿਹੜੀ ਕਰ ਸਕਦੇ ਹੋ ਜੀ। ਵੀਡੀਓ ਨੂੰ ਫੁੱਲ ਦੇਖਣ ਲਈ thank you ਜੀ।